ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ Lok Rah TV ਨਾਲ। Lok Rah TV ਤੇ ਤੁਹਾਡਾ ਸਵਾਗਤ ਹੈ। ਕਾਲੇ ਪਾਣੀ ਦੇ ਮੁੱਦੇ ਤੇ lakha sidhana ਤੇ ਅਮਿਤੋਜ ਮਾਨ ਦੁਆਰਾ ਬੁੱਢੇ ਨਾਲੇ ਨੂੰ ਬੰਨ੍ਹ ਮਾਰਨ ਦੇ ਸੱਦੇ ਤੇ ਵੱਖ-ਵੱਖ ਕਿਸਾਨ ਜਥੇਬੰਦੀਆਂ ਦੇ ਆਗੂਆਂ ਨੂੰ ਅੱਜ ਪੰਜਾਬ ਪੁਲਿਸ ਨੇ ਉਹਨਾਂ ਦੇ ਘਰਾਂ ਵਿੱਚ ਹੀ ਡਿਟੇਨ ਕੀਤਾ ਹੋਇਆ ਸੀ। ਇਸੇ ਦੇ ਚੱਲਦਿਆਂ ਭਾਰਤੀ ਕਿਸਾਨ ਯੂਨੀਅਨ ਏਕਤਾ ਮਾਲਵਾ ਦੇ ਸੂਬਾ ਪ੍ਰਧਾਨ ਨਛੱਤਰ ਸਿੰਘ ਢਿੱਲੋਂ ਦੇ ਗ੍ਰਹਿ ਵਿਖੇ ਉਹਨਾਂ ਨੂੰ ਵੀ ਨਜ਼ਰਬੰਦ ਕੀਤਾ ਗਿਆ, ਜਿਹਦੇ ਚੱਲਦਿਆਂ ਉਹਨਾਂ ਦੇ ਘਰ ਵਿਖੇ ਹੀ ਜਥੇਬੰਦੀ ਦੇ ਵੱਖ-ਵੱਖ ਆਗੂ ਪਹੁੰਚ ਗਏ ਤੇ ਉਹਨਾਂ ਨੇ ਪੰਜਾਬ ਸਰਕਾਰ ਦੇ ਖਿਲਾਫ ਡਟ ਕੇ ਨਾਅਰੇਬਾਜ਼ੀ ਕੀਤੀ ਤੇ ਕਿਹਾ ਕਿ ਇਸ ਤਰ੍ਹਾਂ ਲੋਕਾਂ ਨੂੰ ਉਹਨਾਂ ਦੇ ਮੌਲਿਕ ਅਧਿਕਾਰਾਂ ਤੋਂ ਵਾਂਝਾ ਰੱਖ ਕੇ ਪੰਜਾਬ ਸਰਕਾਰ ਲੋਕਾਂ ਦੇ ਲੋਕਤੰਤਰਿਕ ਹੱਕਾਂ ਦਾ ਗਲਾ ਘੁੱਟ ਰਹੀ ਹੈ, ਜਿਸ ਨੂੰ ਪੰਜਾਬ ਦੇ ਲੋਕ ਕਿਸੇ ਵੀ ਸ਼ਰਤ ਤੇ ਬਰਦਾਸ਼ਤ ਨਹੀਂ ਕਰਦੇ। ਆਓ ਤੁਹਾਨੂੰ ਦਿਖਾਉਣੇ ਹਾਂ ਨਛੱਤਰ ਸਿੰਘ ਢਿੱਲੋਂ ਦੇ ਘਰ ਵਿਖੇ ਉਹਨਾਂ ਨੂੰ ਨਜ਼ਰਬੰਦ ਕੀਤੇ ਜਾਣ ਦੀਆਂ ਤਸਵੀਰਾਂ ਤੇ ਕਿਸਾਨਾਂ ਦੁਆਰਾ ਪੁਲਿਸ ਪ੍ਰਸ਼ਾਸਨ ਦਾ ਤੇ ਪੰਜਾਬ ਸਰਕਾਰ ਦਾ ਵਿਰੋਧ ਕੀਤੇ ਜਾਣ ਦੀਆਂ ਤਸਵੀਰਾਂ ਸਿੱਧੀਆਂ ਨਛੱਤਰ ਸਿੰਘ ਢਿੱਲੋਂ ਦੇ ਘਰ ਤੋਂ।
ਪੰਜਾਬ ਸਰਕਾਰ ਮੁਰਦਾਬਾਦ! ਭਾਰਤੀ ਕਿਸਾਨ ਏਕਤਾ ਮਾਲਵਾ ਜਿੰਦਾਬਾਦ! ਭਾਰਤੀ ਕਿਸਾਨ ਏਕਤਾ ਮਾਲਵਾ ਜਿੰਦਾਬਾਦ! ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ! ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ! ਭਾਰਤੀ ਕਿਸਾਨ ਏਕਤਾ ਮਾਲਵਾ ਜਿੰਦਾਬਾਦ! ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ! ਇੱਥੋਂ ਦੀ ਕੱਚਾ ਸਰਕਾਰ ਮੁਰਦਾਬਾਦ! ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਕਾਲਾ ਪਾਣੀ ਬੰਦ ਕਰੋ! ਕਾਲਾ ਪਾਣੀ ਬੰਦ ਕਰੋ!
ਸਵੇਰ ਤੋਂ ਨਜ਼ਰਬੰਦ ਕੀਤਾ ਗਿਆ ਘਰ ਦੇ ਵਿੱਚ, ਕੀ ਮਸਲਾ ਹੈ?
ਸਭ ਤੋਂ ਪਹਿਲਾਂ ਦਸ਼ਮੇਸ਼ ਪਿਤਾ ਕਲਗੀਆਂ ਵਾਲੇ ਦੀ ਬਖਸ਼ੀ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਨਛੱਤਰ ਸਿੰਘ ਜੈਤੋ, BKU ਏਕਤਾ ਮਾਲਵਾ ਸੂਬਾ ਪ੍ਰਧਾਨ। ਸਭ ਤੋਂ ਪਹਿਲਾਂ ਤਾਂ ਅਸੀਂ ਪ੍ਰੈਸ ਵਾਲੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜੋ ਸਾਡੇ ਕਿਸਾਨਾਂ ਦਾ ਦੁੱਖ ਦਰਦ ਦੇਸ਼ ਵਿਦੇਸ਼ਾਂ ਸਰਕਾਰਾਂ ਤਾਈਂ ਪਹੁੰਚਾਉਣੇ ਆ। ਜਿਹੜਾ ਅੱਜ ਦਾ ਮੁੱਦਾ ਹੈ, ਜਿਹੜਾ ਜੋ ਕਾਲੇ ਪਾਣੀ ਬੁੱਢਾ ਜੋੜ ਨਾਲਾ ਜਿਹੜਾ ਵਗ ਰਿਹਾ, ਉੱਤੇ ਕਾਲਾ ਜਿਹੜੇ ਉੱਤੇ ਫੈਕਟਰੀਆਂ 'ਚੋਂ ਪਾਣੀ ਗੰਦਾ ਆ ਰਿਹਾ, ਉਹ ਜਾ ਕੇ ਦਰਿਆਵਾਂ 'ਚ ਡਿੱਗ ਰਿਹਾ। ਉਹਦੇ ਸੰਬੰਧ 'ਚ lakha sidhana ਨੇ ਇੱਕ ਕਾਲ ਦਿੱਤੀ ਸੀਗੀ, ਕਿਉਂਕਿ ਰਾਜਸਥਾਨ, ਦਿੱਲੀ ਸਾਰੇ ਸਟੇਟਾਂ 'ਚੋਂ ਕਿਸਾਨ ਜਿਹਨੇ ਜਿਹਨੇ ਵੀ ਜਿੱਥੇ ਜਿੱਥੇ ਜਾਂਦਾ ਪਾਣੀ, ਸਾਡੇ ਮਜ਼ਦੂਰ ਸਾਥੀ ਵੀ, ਸਾਡੇ ਜਿਹੜੇ ਆੜ੍ਹਤੀਏ ਵਰਗ ਵੀ ਸਾਰਾ ਸਹਿਯੋਗ ਸੀਗਾ, ਉੱਧਰੋਂ ਆ ਰਹੇ ਸੀਗੇ। ਸਾਡੇ ਜਿਵੇਂ ਮਾਮੇ ਦਾ ਲੜਕਾ ਵੀ ਰਾਤ ਦਾ ਇੱਥੇ ਆਇਆ ਸੀ, ਇੱਥੋਂ ਜਾਣਾ ਨਾਲ ਲੈ ਕੇ ਜਾਣਾ ਸੀ। ਇੱਕ ਪਿੰਡ ਤੋਂ ਚਾਰ ਚਾਰ ਬੱਸਾਂ ਆ ਰਹੀਆਂ ਸੀ ਉੱਧਰੋਂ, ਤੇ ਉਹਦੇ ਜਾਣਾ ਸੀ ਵੀ ਜਿਹੜਾ ਇਹ ਬੰਦ ਕੀਤਾ ਜਾਵੇ।
ਇਹਨਾਂ ਨੇ ਕੀ ਕੀਤਾ, ਜਿਹੜੇ ਉੱਥੋਂ ਦੇ ਫੈਕਟਰੀ ਮਾਲਕ ਆ, ਜਿਨ੍ਹਾਂ ਦੀਆਂ ਵੱਡੀਆਂ ਵੱਡੀਆਂ ਫੈਕਟਰੀਆਂ ਲੱਗੀਆਂ, ਜਿਹੜਾ ਪਾਣੀ ਸੱਟ ਰਹੇ ਆ, ਉਹਨਾਂ ਨੇ ਇੱਕ ਵੀਡੀਓ ਵਾਇਰਲ ਕੀਤੀ, ਵੀਡੀਓ ਬਹੁਤ ਜ਼ਿਆਦਾ ਚੱਲੀ ਆ। ਉਹ ਕਹਿੰਦੇ ਵੀ lakha sidhana ਹੋਵੇ, ਅਸੀਂ ਨਾਲ ਲੱਖਾਂ ਬੰਦੇ ਮੂਹਰੇ ਖੜ੍ਹ ਕੇ ਅਸੀਂ ਉਹਦਾ ਵਿਰੋਧ ਕਰਾਂਗੇ। ਅਸੀਂ ਤੁਹਾਡੇ ਜ਼ਰੀਏ ਅਸੀਂ ਦੱਸਣਾ ਚਾਹੁੰਦੇ ਹਾਂ, ਨਾ ਤਾਂ ਅਸੀਂ ਉਹਨਾਂ ਨਾਲ ਲੜਨ ਚੱਲੇ ਸੀਗੇ, ਨਾ ਸਾਡਾ ਕੋਈ ਫੈਕਟਰੀਆਂ ਵਾਲਾ ਵਿਰੋਧ ਹੈ, ਨਾ ਸਾਡਾ ਫੈਕਟਰੀਆਂ ਬੰਦ ਕਰਨ ਵਾਲੇ ਪਾਸੇ ਹੈ। ਅਸੀਂ ਉਹਨਾਂ ਨੂੰ ਇਹੀ ਕਹਿਣਾ, ਸਾਡੇ ਟੇਬਲ 'ਤੇ ਬਹਿ ਕੇ ਭਾਵੇਂ ਗੱਲ ਕਰ ਸਕਦੇ ਹਾਂ, ਜਿਹੜਾ ਨੈਸ਼ਨਲ ਗ੍ਰੀਨ ਟ੍ਰਿਬਿਊਨ ਦੇ ਮੁਤਾਬਕ ਉਹਨਾਂ ਦੇ ਕਾਪੀਆਂ ਬਣੀਆਂ ਵੀਆਂ, ਉਹਨਾਂ ਦੇ ਪਾਣੀ ਸੋਧ ਕੇ ਧਰਤੀ ਥੱਲੇ ਨਾ ਸਿੱਟੋ, ਉਹਨਾਂ ਨੂੰ ਡਰੇਨਾਂ 'ਚ ਪਾਓ ਅਤੇ ਜਾਂ ਉਹਨਾਂ ਨੂੰ ਖੇਤਾਂ ਨੂੰ ਦਿੱਤਾ ਜਾਵੇ। ਸਾਨੂੰ ਕੋਈ ਇਤਰਾਜ਼ ਨਹੀਂ ਗਾ। ਜੇ ਸਾਨੂੰ ਇਤਰਾਜ਼ ਕਿਸ ਚੀਜ਼ 'ਤੇ ਆ, ਜਿਹੜੇ ਸਾਡੇ ਬੱਚੇ ਆ, ਜਿਹੜਾ ਉਹ ਕਾਲਾ ਪਾਣੀ ਆ, ਜਿੱਥੇ ਕੋਲੇ ਖੜ੍ਹਿਆ ਨਹੀਂ ਜਾਂਦਾ, ਜਿਹੜੀਆਂ ਰਾਸ਼ਟਰਾਂ ਵਾਲੀਆਂ ਨਹਿਰਾਂ ਰੱਖ ਲਓ, ਆਪਣੀਆਂ ਸੂਏ ਰੱਖ ਲਓ, ਵਿੱਚ ਕਾਲਾ ਪਾਣੀ ਦਿਸਦਾ ਨਹੀਂ। ਅੱਗੇ ਆਪਾਂ ਜੇ ਰੁਪਈਆ ਸੁੱਟ ਦਿੰਦੇ ਥੱਲੇ ਤਾਂ ਹੀ ਉਹ ਸੂਏ ਦਿਸਦਾ ਸੀ। ਅੱਜ ਮੈਂ ਕਹਿਣਾ ਤੁਸੀਂ ਲਾਈਟ ਜਗਾ ਕੇ ਸੁੱਟ ਦਿਓ, ਲਾਈਟ ਵੀ ਨਹੀਂ ਦਿਸਣੀ। ਇਸ ਵਾਸਤੇ ਚੱਲੇ ਸੀਗੇ ਅਸੀਂ। ਫਿਰ ਵੀ ਅਸੀਂ ਤੁਹਾਡੇ ਜ਼ਰੀਏ ਪੰਜਾਬ ਸਰਕਾਰ ਨੂੰ ਮੰਗ ਕਰਦੇ ਹਾਂ, ਜਿਹੜਾ ਪਾਣੀ ਆ ਜਿਹੜਾ ਉਹ ਗੰਦਾ ਆ ਰਿਹਾ ਵਾ, ਉਹਨੂੰ ਟਰੂਬਨ ਕਰਕੇ ਖੇਤਾਂ ਨੂੰ ਅਤੇ ਜਾਂ ਉਹਨੂੰ ਡਰੇਨਾਂ ਸਿੱਟਿਆ ਜਾਵੇ। ਅਤੇ ਜਿਹੜੇ ਨਾਲ ਫੈਕਟਰੀ ਮਾਲਕ ਬੈਠੇ, ਵੱਡੇ ਵੱਡੀਆਂ ਲਾਈ ਬੈਠੇ ਆ, ਉਹਨਾਂ ਨੂੰ ਅਸੀਂ ਕਹਿੰਦੇ ਤੁਹਾਡੇ ਨਾਲ ਲੜਨ ਵਾਲਾ ਕੰਮ ਸਾਡਾ ਕੋਈ ਨਹੀਂ ਗਾ। ਸਾਡਾ ਤਾਂ ਜਿਹੜਾ ਕਾਲੇ ਪਾਣੀ ਦਾ ਮੁੱਦਾ, ਅਸੀਂ ਕਾਲਾ ਪਾਣੀ ਬੰਦ ਕਰਾਉਣ ਵਾਸਤੇ ਗਏ।
ਅੱਛਾ ਪ੍ਰਧਾਨ ਜੀ, ਸਵੇਰੇ ਕਿੰਨੇ ਵਜੇ ਤੁਸੀਂ ਜਾਣਾ ਸੀ ਔਰ ਕਿੰਨੇ ਵਜੇ ਤੁਹਾਨੂੰ ਨਜ਼ਰਬੰਦ ਕੀਤਾ?
ਇਹ 5 ਕੁ ਵਜੇ ਪ੍ਰਸ਼ਾਸਨ ਆ ਕੇ ਖੜ੍ਹ ਗਿਆ ਸੀ, 7:30 ਵਜੇ ਦਾ ਸਾਡਾ ਜਾਣ ਦਾ ਇਰਾਦਾ ਸੀਗਾ।
ਜੀ, 5 ਵਜੇ ਤੋਂ ਤੁਹਾਡੇ ਘਰ ਬਾਹਰ ਪੁਲਿਸ ਆ ਕੇ ਖੜੀ ਹੋ ਗਈ।
ਹਾਂ, 7:30 ਵਜੇ ਤੁਰ ਜਾਣਾ ਸੀ ਅਸੀਂ। ਹੈਂ,
5 ਵਜੇ ਪੁਲਿਸ ਜਿਹੜੀ ਆ ਕੇ ਖੜੀ ਹੋ ਗਈ ਤਾਂ।
5 ਵਜੇ ਆ ਕੇ ਖੜ੍ਹੇ ਹੋ ਗਏ। ਹਾਂ, ਉਹ ਵੀ ਸਾਨੂੰ ਤਾਂ ਪਤਾ ਲੱਗਿਆ, ਸਾਡੇ ਚਾਚਾ ਜੀ ਕੇ ਪ੍ਰਭਾਤ ਫੇਰੀ ਸੀਗੇ, ਜਿਵੇਂ ਬਾਪੂ ਜੀ ਬਾਹਰ ਆਏ, ਕਹਿੰਦੇ ਬਾਹਰ ਪੁਲਿਸ ਖੜ੍ਹੀ ਹੈ।
ਅੱਛਾ ਅੱਛਾ, ਤੇ ਇਸ ਇਲਾਕੇ ਦੇ ਵਿੱਚ ਹੋਰ ਵੀ ਕੁਝ ਜਿਹੜੇ ਆਗੂ ਉਹਨਾਂ ਨੂੰ ਨਜ਼ਰਬੰਦ?
ਅਤੇ ਕੁਛ ਕੋ ਕੀਤਾ ਨਜ਼ਰਬੰਦ।
ਅੱਛਾ, ਤੁਸੀਂ ਗੱਲ ਕੀਤੀ ਹੈ ਕਾਲੇ ਪਾਣੀ ਦੀ, ਉਹ ਤੁਹਾਨੂੰ ਚੇਤੇ ਹੋਵੇ ਕਦੇ ਭਗਵੰਤ ਮਾਨ ਵੀ ਇੱਕ ਐਨਜੀਓ ਚਲਾਇਆ ਕਰਦੇ ਸੀ, ਉਸ ਵੇਲੇ ਉਹ ਵੀ ਇਹਨਾਂ ਮਸਲਿਆਂ 'ਤੇ ਕਾਫੀ ਖੁੱਲ੍ਹ ਕੇ ਬੋਲਦੇ ਸੀ। ਉਹਨਾਂ ਦੀ ਵੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਅੱਜ ਕੱਲ੍ਹ, ਜਦੋਂ ਬੁੱਢਾ ਨਾਲਾ ਨੂੰ ਬੰਦ ਕਰਨ ਦੀ ਮੰਗ ਕਰ ਰਹੇ ਨੇ, ਤਾਂ ਫਿਰ ਇਹ ਹੁਣ ਨਜ਼ਰੀਆ ਬਦਲ ਕਿਉਂ ਗਿਆ?
ਹੁਣ ਬੰਦ ਕਰ। ਬਹੁਤ ਵਧੀਆ ਸਵਾਲ ਕੀਤਾ ਤੁਸੀਂ। ਜਿਹੜੀਆਂ ਆਪਣੇ ਵੀਡੀਓ ਜੇ ਅੱਜ ਮੈਂ ਮਾਈਕ 'ਤੇ ਬੋਲ ਰਿਹਾ ਨਾ, ਅਤੇ ਕਈ ਵਾਰੀ ਮਾਈਕ 'ਤੇ ਮੈਨੂੰ ਵੀ ਮੇਰਾ ਬੋਲਿਆ ਮੈਨੂੰ ਜਵਾਬ ਦੇਣਾ ਪੈਂਦਾ। ਭਗਵੰਤ ਮਾਨ ਜੀ ਸਾਨੂੰ ਖੁਦ ਦੱਸ ਕੇ ਸਾਡੇ, ਅਸੀਂ ਚੀਮਾ ਮੰਡੀ ਧਰਨਾ ਲਾਇਆ, ਉੱਥੇ ਸਾਡੇ ਨਾਲ ਅਰੋੜਾ ਜੀ, ਭਗਵੰਤ ਮਾਨ ਜੀ ਸਾਡੇ ਧਰਨੇ 'ਤੇ ਆ ਕੇ ਬੈਠੇ, ਸਾਡਾ ਸਮਰਥਨ ਦਿੱਤਾ ਵਾ। ਜਿਹੜਾ ਇਹਨਾਂ ਕਾਲੇ ਪਾਣੀ ਦੇ ਮੁੱਦਿਆਂ 'ਤੇ ਬਹੁਤ ਜ਼ਿਆਦਾ ਬੋਲੇ, ਅਸੀਂ ਐਂ ਕਰ ਲਾਂਗੇ। ਇਹਨਾਂ ਦੇ ਜਿਹੜੇ MLA pick ਬਣੀ ਸੀ, ਕਹਿੰਦੇ 5 ਮਿੰਟਾਂ 'ਚ ਅਸੀਂ MSP ਦੇ ਦਾਂਗੇ। ਇਹਨਾਂ ਭਗਵੰਤ ਮਾਨ ਉਹੀ ਸੀਗਾ ਜਿਹੜਾ ਕਹਿੰਦਾ ਸੀ 14ਵਾਂ ਅਧਿਆਇ ਪੜ੍ਹੋ, ਜਿਹੜਾ ਜੀ ਨੈਸ਼ਨਲ ਇੰਸਟੀਚਿਊਟ ਦੇ ਮੁਤਾਬਕ ਇਹਦਾ ਟ੍ਰਿਬਿਊਨ ਦਾ ਜਿਹੜਾ ਧੂੰਆਂ ਇਹਦਾ ਹੈ ਨਹੀਂ ਗਾ। ਅਤੇ ਅੱਜ ਕਿੱਧਰ ਗਿਆ, ਅੱਜ ਹੋਇਆ ਕੀ ਆ ਹਾਲਾਤ? ਤੁਸੀਂ ਜਿਹੜਾ ਸਵਾਲ ਕੀਤਾ ਵਾ, ਜਿਹੜੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਆ ਸਾਡੇ, ਇਹਨਾਂ ਨੇ ਕੀ ਕੀਤਾ? ਮੀਟਿੰਗ ਵੀ ਮੈਂ ਕਰ ਚੁੱਕਿਆ ਉੱਥੇ, 32 ਜਥੇਬੰਦੀਆਂ ਦੇ ਸੀਗਾ, ਨਾਲ ਜਿਹੜੀ ਆਪਣੀ ਜਥੇਬੰਦੀ ਸੀ ਮੈਂ ਸਪੈਸ਼ਲ ਲਿਆ ਸੀ ਵੀ ਪਰਾਲੀਆਂ ਦੇ ਮੁੱਦੇ 'ਤੇ ਅਸੀਂ ਬੋਲਾਂਗੇ।
ਪਰਾਲੀ ਦੇ ਮੁੱਦੇ ਦੱਸਿਆ ਮੈਂ, ਮਾਨਯੋਗ ਮੁੱਖ ਮੰਤਰੀ ਸਾਡੇ ਧਾਲੀਵਾਲ ਵੀ ਬੈਠੇ ਸੀਗੇ ਤੇ ਇਹਨਾਂ ਨੂੰ ਬੈਠੇ ਵੀ ਸਾਡੇ ਜਿਹੜਾ ਤੁਸੀਂ ਪਰਾਲੀਆਂ ਦੇ ਮੁੱਦੇ ਦਾ ਰੌਲਾ ਪਾ ਰਹੇ ਆ, ਹੱਲ ਆ ਜਿਹੜਾ ਕਿਸਾਨਾਂ ਨੇ ਕੱਢਿਆ ਸੀ, ਤੁਸੀਂ ਹੱਲ ਕੀ ਹੈ? ਤੁਸੀਂ ਸਾਥੋਂ ਹੱਲ ਖੋਹ ਲਿਆ। ਪਹਿਲਾਂ ਸਰਕਾਰਾਂ ਆਈਆਂ, 1 ਤਰੀਕ ਕਰਤੀ, ਫਿਰ 5 ਕਰਤੀ, ਫਿਰ 10 ਕਰਤੀ, ਫਿਰ 15 ਕਰਤੀ, ਤੇ ਸਾਥੋਂ ਜਿਹੜੇ 15 ਦਿਨ ਸਾਥੋਂ ਖੋਹ ਲਏ। ਸਾਡੇ ਉਹ 15 ਦਿਨ ਇੱਕ ਦਿਨ 1 ਤਰੀਕ ਨੂੰ ਝੋਨਾ ਕੀਤਾ ਜਾਵੇ ਤੇ ਜਿਹੜੀ ਉਤਲੀ ਪਰਾਲੀ ਨੂੰ ਅੱਗ ਲਾਉਣ ਦਿੱਤੀ ਜਾਵੇ, ਕਿਸਾਨ ਹਰੇਕ ਹੱਲ ਕਰ ਦੂਗਾ। ਅੱਜ ਹੋਇਆ ਕੀ ਹੈ, ਜਿਹੜੇ 15 ਦਿਨ ਲੇਟ ਹੈ, ਜਿਹੜੀਆਂ ਗੱਠਾਂ ਬਣਾਈਆਂ ਉਹ ਵਿੱਚ ਕੁਛ ਕਣਕ ਉੱਭਰੀ ਨਹੀਂ, ਜਿਵੇਂ ਸੁੱਕ ਗਿਆ ਵਾਹਣ। ਉਸ ਤੋਂ ਬਾਅਦ ਜਿਹੜੀ ਹੈਪੀ ਸੀਡਰ ਨਾਲ ਸੁਪਰ ਸੀਡਰ ਨਾਲ ਬੀਜੀ, ਉੱਥੇ ਦੂਜਾ ਗੁਲਾਬੀ ਸੁੰਡੀ ਪੈ ਕੇ ਉੱਥੇ ਕਣਕ ਖਤਮ ਹੋ ਚੁੱਕੀ ਹੈ। ਤੇ ਸਰਕਾਰਾਂ ਦਾ ਹੁਣ ਕਿਉਂ ਨਹੀਂ ਧਿਆਨ ਦੇਣਾ, ਉਹ ਡੀਸੀ ਤੇ ਹੀ ਲਾਤੇ ਸੀਗੇ। ਇਸ ਵਾਸਤੇ ਪਤਾ ਨਹੀਂ ਕਾਰਨ ਕੀ ਹੈ, ਜਦੋਂ ਇਹਨਾਂ ਨੂੰ ਕੁਰਸੀ ਮਿਲ ਜਾਂਦੀ ਹੈ, ਕੁਰਸੀ ਦੇ ਸੱਤਾ 'ਚ ਆ ਕੇ ਇਹ ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਹਰੇਕ ਵਰਗ ਨੂੰ ਭੁੱਲ ਜਾਂਦੇ ਆ। ਪਰ ਇੱਕ ਚੀਜ਼ ਦੱਸਦਾ ਇਹਨਾਂ ਨੂੰ, ਜਿਹੜੇ ਜਿਵੇਂ ਕਹਿੰਦੇ ਆਂਡਾ ਖਾਈ ਜਾਓ ਮੁਰਗੀ ਨਾ ਮਾਰੋ, ਇਹ ਮੁਰਗੀ ਮਾਰਨ ਤੇ ਤੁਲ ਪਿਆ ਇਹ, ਕਿਉਂਕਿ 5 ਸਾਲ ਤਾਂ ਫਿਰ ਆ ਜਾਣਗੇ, ਇਕੱਲੇ ਕਿਸਾਨ ਇਕੱਲੀ ਇਕੱਲੀ ਗੱਲ ਦਾ ਜਵਾਬ ਦੇਣਗੇ। ਹੁਣ ਵੀ ਅਸੀਂ ਤੁਹਾਡੇ ਜਰੀਆਂ ਰਾਹੀਂ ਅਸੀਂ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਨੂੰ ਬੇਨਤੀ ਕਰਦੇ ਹਾਂ, ਜਿਹੜਾ ਕਾਲੇ ਪਾਣੀ ਦਾ ਜਿਹੜੀਆਂ ਫੈਕਟਰੀਆਂ ਉਹ ਟਰੀਟਮੈਂਟ ਕਰਕੇ ਪਾਣੀ ਸੋਧ ਕੇ ਸੁੱਟਿਆ ਜਾਵੇ, ਜਿਹੜੇ ਸਾਡੇ ਕਿਸਾਨਾਂ ਤੇ ਪਰਾਲੀ ਦੇ ਪਰਚੇ ਪਾਏ ਆ ਉਹ ਰੱਦ ਕੀਤੇ ਜਾਣ, ਤੇ ਜਿਹੜੇ ਕਿਸਾਨ ਸਾਡੇ ਅੱਜ ਜਿਹੜੀ ਕਣਕ ਲੇਟ ਹੋ ਚੁੱਕੀ ਹੈ, ਕਣਕ ਮਿਲਦਾ ਨਹੀਂ ਵੀ, ਉਹਦੇ ਕੰਨੀ ਧਿਆਨ ਕੀਤਾ ਜਾਵੇ। ਜਿਹੜੇ DAP ਨਾਲ ਸਮਾਨ ਦੇ ਰਹੇ ਆ, ਯੂਰੀਆ ਨਾਲ ਸਮਾਨ ਦੇ ਰਹੇ ਆ, ਕਿਉਂਕਿ DAP ਲੈਣ ਦੀ ਸਮਰੱਥਾ ਕਿਸਾਨ 'ਚ ਨਹੀਂ ਰਹੀ, ਯੂਰੀਆ ਲੈਣ ਦੀ ਸਮਰੱਥਾ ਨਹੀਂ ਨਾਲ ਰਹੀ, 1500-1500 ਦਾ ਉਹ ਸਮਾਨ ਮੜ ਰਹੇ ਆ। ਸਾਡੀ ਜੈਤੋ ਮੰਡੀ 'ਚ ਝੋਨਾ ਤੇ ਵਿਕਿਆ, ਝੋਨੇ ਦਾ ਰੇਟ ਕੀ ਹੈ ਤੇ ਵਿਕਿਆ ਇੱਥੇ 1800 ਦਾ, ਕਿਸਾਨ ਨੂੰ ਧੱਕੇ ਨਾਲ ਲੱਗਾ ਕੱਟ ਕੀਤੇ ਆ। ਇਸ ਪਾਸੇ ਜਮਾਂ ਧਿਆਨ ਹੈ ਨਹੀਂ ਗਾ ਇਹਨਾਂ ਦਾ।
ਅੱਛਾ, ਤੁਸੀਂ ਇੰਡਸਟਰੀਜ਼ ਦਾ ਗੱਲ ਕੀਤਾ, ਉਦਯੋਗਪਤੀਆਂ ਦਾ ਗੱਲ ਕੀਤਾ ਹੈ, ਤਾਂ ਫੈਕਟਰੀਆਂ ਵਾਲੇ ਜਿਹੜੀ ਵੀਡੀਓ ਤੁਸੀਂ ਗੱਲ ਕਰਦੇ ਹੋ ਉਹਦੇ ਵਿੱਚ ਉਹ ਇਹ ਵੀ ਕਿਤੇ ਕਹਿੰਦੇ ਨੇ ਕਿ ਅਸੀਂ ਬਹਿਸ ਕਰਨ ਲਈ ਤਿਆਰ ਹਾਂ, ਜਿਹੜਾ ਇਹ ਰੰਗਾਈ ਵਾਲਾ ਉਦਯੋਗ ਹੈ ਜਿਹਦੀਆਂ ਫੈਕਟਰੀਆਂ ਨੇ ਉੱਥੇ, ਉਹਨਾਂ ਦੇ ਪਾਣੀ ਨਾਲ ਇਹ ਪਾਣੀ ਦੂਸ਼ਿਤ ਨਹੀਂ ਹੁੰਦਾ, ਇਹ ਅਸਲ ਦੇ ਵਿੱਚ ਸ਼ਹਿਰਾਂ ਦੇ ਸੀਵਰੇਜ ਨਾਲ ਦੂਸ਼ਿਤ ਹੋ ਰਿਹਾ, ਤਾਂ ਇਹਦੇ ਵਿੱਚ ਕਿੰਨੀ ਕੁ ਸੱਚਾਈ ਹੈ?
ਨਹੀਂ, ਇਹ ਪਤਾ ਕਾਰਨ ਕੀ ਹੈ ਬਾਈ ਜੀ, ਜਿਹੜਾ ਹਰੇਕ ਆਪਦੇ ਆਪ ਨੂੰ ਚੰਗਾ ਕਹਿੰਦਾ, ਕੋਈ ਨਹੀਂ ਕਹਿੰਦਾ ਮੈਂ ਮਾੜਾ। ਜੇ ਉਹਨਾਂ ਨੂੰ ਪਤਾ ਲੱਗਦਾ ਤੇ ਅੱਜ ਰੌਲਾ ਹੀ ਨਹੀਂ ਪੈਣਾ ਸੀਗਾ। ਰੌਲਾ ਕਿਉਂ ਪਿਆ? ਦੂਜੇ ਹੋਰ ਵੀ ਸ਼ਹਿਰ ਹੈਗਾ ਜਿੱਥੇ ਜ਼ਿਆਦਾ ਹੁੰਦਾ ਪਾਣੀ ਸੱਟ ਰਹੇ ਤਾਂ ਹੀ ਰੌਲਾ ਪਿਆ ਨਾ, ਜੇ ਅੱਖਾਂ ਸਾਹਮਣੇ ਆ ਰਿਹਾ ਤਾਂ ਹੀ ਰੌਲਾ ਪਿਆ ਨਾ, ਜੇ ਉਹ ਉੱਥੇ ਜਿਹੜਾ ਬੁੱਢਾ ਜੋੜ ਖਾਲਾ ਉਹ 'ਚ ਵਗ ਰਿਹਾ ਤਾਂ ਹੀ ਰੌਲਾ ਪਿਆ ਨਾ। ਇਹ ਤਾਂ ਕਹਿਣ ਨੂੰ ਕੋਈ ਮਰਜ਼ੀ ਕਹਿ ਦੇ, ਤੁਸੀਂ ਆਪਣੇ ਦੇਖ ਲਓ ਫੈਕਟਰੀ ਕਿੱਡੀ ਲੱਗੀ ਪਈ ਹੈ, ਇੱਥੇ ਸੱਟ ਨਹੀਂ ਰਹੇ ਪਾਣੀ। ਜਿੰਨੀਆਂ ਫੈਕਟਰੀਆਂ ਪਾਣੀ ਕੁਛ, ਜਿਵੇਂ ਆਪਣਾ ਜੀਰਾ ਫੈਕਟਰੀ ਲੱਗੀ ਸੀਗੀ, ਉਹ 'ਤੇ ਵੀ ਆਪਣੇ DC ਸਾਹਿਬ ਤੇ ਦੂਜੇ ਆਏ ਸੀਗੇ SSP ਸਾਹਿਬ, ਆਪਣੇ ਅਲੱਗ ਸਾਰੇ ਦਿਨ ਗੱਲਬਾਤ ਕੀਤੀ ਜਿਹਨੂੰ ਉੱਥੇ ਉਹ ਕਹਿੰਦੇ ਪਏ ਸੱਟ ਤਾਂ ਥੱਲੇ ਹੀ ਰਹੇ ਸੀਗੇ ਨਾ, ਥੱਲੇ ਸਿੱਟਣ ਦੇ ਬਜਾਏ ਕਿਉਂ ਨਹੀਂ ਉਹ ਕਰ ਰਹੇ? ਜਿਹੜਾ ਉਹਨਾਂ ਨੇ ਇੱਕ ਚੀਜ਼ ਉਹਨਾਂ ਨੂੰ ਯਾਦ 'ਚ ਰੱਖਣੀ ਚਾਹੀਦੀ ਹੈ, ਜਿਹੜਾ ਧੁਰਾ ਹੈ ਕਿਸਾਨ ਹੈ, ਜੋ ਵੀ ਚੱਲਣਾ ਕਿਸਾਨ ਤੋਂ ਚੱਲਣਾ ਹੈ। ਜਿੱਦਾਂ ਕਿਸਾਨ ਦੀ ਫਸਲ ਚੰਗੀ ਹੋਊਗੀ ਬਾਜ਼ਾਰ ਮਹਿੰਗਾ ਹੋਊਗਾ, ਜੇ ਕਿਸਾਨ ਦੇ ਫਸਲ ਨਹੀਂ ਹੋਈ ਤਾਂ ਬਾਜ਼ਾਰ ਮੰਦਾ ਜਾ ਕੇ ਮੱਖੀਆਂ ਮਾਰੀ ਜਾਂਦੇ ਆ। ਉਹ ਜਿਹੜੇ ਚਮੜਾ ਰੰਗਣ ਵਾਲੇ ਜਾਂ ਹੋਰ ਆ ਕੋਈ ਹੁੰਦਾ, ਉਹਨਾਂ ਚੀਜ਼ਾਂ ਬਿਨਾਂ ਸਰ ਜੂਗਾ, ਫੈਕਟਰੀਆਂ ਹੋਰ ਲਾ ਕੇ ਵੀ ਸਰ ਜੂਗਾ, ਫਾਸਟ ਫੂਡ ਦੀਆਂ ਲਾ ਲਓ, ਪਰ ਆਪਦੇ ਜਿਹੜੀ ਆਉਣ ਵਾਲੀ ਪੀੜ੍ਹੀ ਹੈ ਤੁਹਾਡਾ ਠੀਕ ਆ, ਜਿਹੜੇ ਪੁੱਤ ਪੋਤਰੇ ਆ ਨਾ, ਤੇ ਉਹਨਾਂ ਨੂੰ ਕੁਛ ਦੇ ਕੇ ਜਾਣਾ। ਇਹ ਨਹੀਂ ਤਾਂ ਮੰਨ ਲੈ ਜੇ ਤੁਸੀਂ ਸੁੱਖ ਦੀ ਰੋਟੀਆਂ ਮਿਲਦੀਆਂ ਦੋ ਹੀ ਹੈ, ਭਾਵੇਂ ਤੈਨੂੰ ਕਰੋੜ ਵੱਜਦਾ ਤੇ ਭਾਵੇਂ ਤੈਨੂੰ ਲੱਖ ਵੱਜਦਾ ਤੇ ਭਾਵੇਂ ਤੈਨੂੰ 1000 ਵੱਜਦਾ ਤੇ ਭਾਵੇਂ ਤੈਨੂੰ 500 ਵੱਜਦਾ, ਖਾਂਦਾ ਰੋਟੀ ਹੈ। ਮੇਰੇ ਹਿਸਾਬ ਨਾਲ ਰੋਟੀ ਚੈਨ ਤੇ ਨਹੀਂ ਖਾਂਦੇ ਹੋਣੇ ਉਹ। ਤੇ ਜਿਹੜਾ ਮੇਰਾ ਦਿਹਾੜੀਦਾਰ ਬੰਦਾ ਰੋਟੀ ਖਾ ਕੇ ਮੌਜ ਨਾਲ ਚੈਨ ਦੋ ਰੋਟੀਆਂ ਖਾ ਕੇ ਆਰਾਮਦਾਰੀ ਨਾਲ ਪੈ ਜਾਂਦਾ। ਉਹਨੂੰ ਇਹੀ ਮੈਸੇਜ ਕਰਨਾ ਚਾਹੁੰਦੇ ਆ, ਜਿਹੜੇ ਪੁੱਤ ਪੋਤਰੇ ਤੁਹਾਡੇ ਆ, ਉਹਨਾਂ ਕੰਨੀ ਦੇਖ ਕੇ ਜਿਹੜਾ ਤੁਸੀਂ ਪਾਣੀ ਉਧਰ ਸਿੱਟ ਰਹੇ ਆ ਬਿਨਾਂ ਟ੍ਰਿਬਿਊਨ ਦੇ ਮੁਤਾਬਕ ਉਹਨੂੰ ਸਿੱਟ ਰਹੇ ਆ। ਤੁਸੀਂ ਰਾਜਸਥਾਨ ਵੇਖ ਲਓ, ਹਰਿਆਣਾ ਦੇਖ ਲਓ, ਪੰਜਾਬ ਦੇਖ ਲਓ, ਜਿਹੜਾ ਪਾਣੀ ਜਾ ਰਿਹਾ ਉਹਨਾਂ ਦੇ ਧੀਆਂ ਪੁੱਤ ਸਾਡੇ ਵਰਗੇ ਧੀਆਂ ਪੁੱਤ ਹੋਣਗੇ ਤੇ ਫਿਰ ਉਹਨਾਂ ਨੂੰ ਇਹ ਚੀਜ਼ਾਂ ਨੂੰ ਦਰਦ ਪਤਾ ਲੱਗੂਗਾ। ਇਹ ਜਿਹੜੀ ਪੰਜਾਬ ਸਰਕਾਰ ਹੈ ਇਹਨਾਂ ਨੂੰ ਫੇਰ ਹੀ ਦਰਦ ਪਤਾ ਲੱਗੂਗਾ ਇਹਨਾਂ ਨੂੰ।
ਨਛੱਤਰ ਜੀ, ਇੱਕ ਜਦੋਂ ਦੂਸ਼ਿਤ ਪਾਣੀ ਦੀ ਗੱਲ ਚੱਲਦੀ ਹੈ ਤਾਂ ਸੀਚੇਵਾਲ ਮਾਡਲ ਕਾਫੀ ਇੱਕ ਵਾਰੀ ਚਰਚਾ ਦੇ ਵਿੱਚ ਆਇਆ ਸੀ। ਸੰਤ ਸੀਚੇਵਾਲ ਦਾ ਇੱਕ ਮਾਡਲ ਹੈ ਜਿਹੜਾ ਉਹਨਾਂ ਨੇ ਕਿਹਾ ਸੀ ਕਿ ਪੂਰੀ ਦੁਨੀਆ ਦੇ ਵਿੱਚ ਇਸ ਮਾਡਲ ਨੂੰ ਫੈਲਾਉਣਾ ਚਾਹੁੰਦੇ ਨੇ, ਤਾਂ ਉਹ ਮਾਡਲ ਜਿਹੜਾ ਸੀਚੇਵਾਲ ਪਿੰਡ ਤੇ ਵੇਈਂ ਦੇ ਆਲੇ ਦੁਆਲੇ ਤੋਂ ਫੈਲਿਆ ਤੇ ਫਿਰ ਰਾਜ ਸਭਾ 'ਚ ਜਾ ਕੇ ਖਤਮ ਕਿਉਂ ਹੋ ਗਿਆ?
ਨਹੀਂ, ਉਹੀ ਤੈਨੂੰ ਦੱਸਣਾ, ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਸੀਗੇ, ਸਾਡੇ ਨਾਲ ਧਰਨੇ 'ਚ ਆ ਕੇ ਬਹਿੰਦੇ ਸੀ। ਕੁਲਤਾਰ ਸੰਧਵਾਂ ਸੀ ਸਾਡੇ ਜੈਤੋ ਆ ਕੇ ਧਰਨੇ 'ਚ ਬਹਿੰਦੇ ਸੀਗੇ, ਗੱਲਾਂ ਬਾਤਾਂ ਕਰਦੇ ਸੀ, ਆਪਾਂ ਇੱਥੋਂ ਐਂ ਕਰ ਦਾਂਗੇ, ਜਿੰਦਾਬਾਦ ਵੀ ਕਰਦੇ, ਮੁਰਦਾਬਾਦ ਵੀ ਕਰਦੇ ਸੀਗੇ। ਤੇ ਅਸੀਂ ਸੀਚੇਵਾਲ ਨਾਲ ਜਿਹਨੂੰ ਅਸੀਂ ਪਿੱਛੇ ਕਿਤੇ 2.5 ਸਾਲ ਹੋ ਗਏ ਅਸੀਂ ਸਮਾਨ ਲੈ ਕੇ ਗਏ ਸੀ ਉੱਥੇ, ਸੰਤ ਸਾਨੂੰ ਮਿਲੇ ਵੀ ਹੈ। ਜਦੋਂ ਸੀਗੇ ਸੰਤ ਉੱਥੇ, ਉਹ ਸੰਤ ਪੂਰਾ ਲੋਕਾਂ ਕੰਨੀ ਵੇਹ ਸੀਗਾ, ਲੋਕਾਂ ਦਾ ਉਹਦੇ ਕੰਨੀ ਝੁਕਾਅ ਸੀਗਾ, ਸੇਵਾ ਕਰ ਰਹੇ ਸੀ, ਲੋਕ ਉਹਨੂੰ ਦਾਨ ਵੀ ਦੇ ਰਹੇ ਸੀਗੇ। ਅੱਜ ਜਦੋਂ ਕੁਰਸੀ ਮਿਲ ਗਈ ਸੰਤਾਂ ਤੋਂ ਪਾਸੇ ਹੋ ਗਿਆ, ਅੱਜ ਸੰਤ ਸੀਚੇਵਾਲ ਨਹੀਂ ਰਹਿ ਗਏ, ਅੱਜ MP ਬਣ ਗਿਆ, ਰਾਜ ਸਭਾ ਦੇ ਮੈਂਬਰ।
ਤੇ ਉਹ ਇਸ ਮੋਰਚੇ 'ਚ ਕੋਈ ਗੱਲਬਾਤ ਤੁਹਾਡੀ ਜਾਂ ਕਿਸੇ ਆਰਗੇਨਾਈਜੇਸ਼ਨ ਦੀ ਹੋਈ ਹੈ ਜਾਂ ਉਹਨਾਂ ਦਾ ਕੋਈ ਬਿਆਨ ਆਇਆ?
ਕਿਵੇਂ?
ਉਹਨਾਂ ਦਾ ਕੋਈ ਬਿਆਨ ਆਇਆ ਇਸ ਮੁੱਦੇ?
ਨਹੀਂ, ਮੈਂ ਉਹੀ ਤੁਹਾਨੂੰ ਦੱਸ ਰਿਹਾ ਨਾ, ਜਦੋਂ ਕੁਰਸੀ ਮਿਲ ਗਈ ਸੱਤਾ ਜਾ ਵੜੇ, ਪਤਾ ਨਹੀਂ ਕੀ ਕਰਨਾ, ਪਿਛਲੇ ਨੂੰ ਕਿਉਂ ਭੁੱਲ ਜਾਂਦੇ ਆ। ਉਹਨਾਂ ਨੂੰ ਇਹ ਨਹੀਂ ਪਤਾ ਆਉਣਾ ਤਾਂ ਅਸੀਂ ਉੱਥੇ ਫੇਰ ਹੀ ਆ ਨਾ, ਕਿੰਨਾ ਚਿਰ ਸੱਤਾ ਰਹਿ ਜਾਣਗੇ, ਸਰਕਾਰਾਂ ਬਦਲਦੇ ਰਹਿੰਦੇ ਆ, ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿਣੀਆਂ ਤੇ ਲੋਕ ਫਿਰ ਮੂੰਹ ਤੇ ਚਪੇੜਾਂ ਮਾਰਦੇ ਆ।
ਅੱਛਾ, ਹੁਣ ਅਗਲਾ ਕੀ ਪ੍ਰੋਗਰਾਮ?
ਪ੍ਰੋਗਰਾਮ ਜੋ ਵੀ ਸਾਡਾ ਸੰਯੁਕਤ ਕਿਸਾਨ ਮੋਰਚਾ ਜਾਂ ਅਸੀਂ ਮੀਟਿੰਗ ਕਰਨਗੇ ਜਾਂ ਦੱਸਾਂਗੇ, ਉਸ ਹਿਸਾਬ ਨਾਲ ਅਸੀਂ ਪ੍ਰੋਗਰਾਮ ਉਲੀਕਾਂਗੇ।
ਸ਼ੁਕਰੀਆ।
ਹਾਂ, ਸ਼ਾਂਤਮਈ ਢੰਗ ਨਾਲ। ਪਰ ਜੇ ਤੁਹਾਨੂੰ ਇੱਕ ਚੀਜ਼ ਦੱਸ ਦਿੰਦੇ ਹਾਂ, ਅਸੀਂ ਜਿਹੜੇ ਉਹ ਫੈਕਟਰੀਆਂ ਵਾਲੇ ਬਾਈ ਜਿਹੜੇ ਵੀਡੀਓ ਪਾਈ ਜਾਂਦੇ ਆ ਜਾਂ lakha sidhana ਬਹੁਤ ਵਧੀਆ ਕੰਮ ਕਰ ਰਹੇ ਆ, ਲੋਕ ਸਾਰੇ ਆਂਦੇ ਆ ਨਾ। ਮੈਂ ਤਾਂ ਇੱਕ ਚੀਜ਼, ਕਿਸਾਨ ਜਥੇਬੰਦੀਆਂ ਵੀ ਪੂਰਾ ਆਪਦਾ ਜ਼ੋਰ ਤਨ ਮਨ ਲਾ ਕੇ ਕੰਮ ਕਰੀ ਜਾਂਦੀਆਂ। ਪਤਾ ਨਹੀਂ ਲੋਕਾਂ ਨੂੰ ਜਦੋਂ ਜਾ ਕੇ lakha sidhana ਨੂੰ ਚੰਗਾ ਕਹੀਏ, ਅੱਜ ਬਿਨਾਂ MP ਤੋਂ ਬਿਨਾਂ MLA ਤੋਂ ਉਸ ਦਾ ਕੰਮ ਕਰੀ ਜਾਂਦਾ ਨਾ। ਸਰਕਾਰ ਜਿਹਨੂੰ ਪਤਾ ਕੀ ਕਰਦਾ ਉਦੋਂ ਪਤਾ ਲੱਗਦਾ ਜਾ ਕੇ ਮੈਨੂੰ ਆ ਕੇ ਨਜ਼ਰ ਬੰਦ ਕਰਤਾ ਜਾਂ ਲੱਖੇ ਸਿਧਾਣੇ ਨੂੰ ਕਰ ਦਿੰਦੀ ਹੈ। ਅੱਜ ਉਹ MP ਵੀ ਉੱਠਿਆ ਸੀਗਾ। ਜੇ ਇੰਨਾ ਚੰਗਾ ਕੰਮ ਤਾਂ ਲੋਕ ਪਤਾ ਨਹੀਂ ਕਿਉਂ ਨਹੀਂ ਵੋਟ ਪਾਉਂਦੇ। ਮੈਨੂੰ ਕਈਆਂ ਨੇ ਪਹਿਲਾਂ ਵੀ ਸਵਾਲ ਕੀਤੇ ਆ ਇਹ। ਜਦੋਂ ਉੱਥੇ ਜਾਂਦੇ ਆ ਨਾ, ਜਾ ਕੇ ਵੋਟ ਪਾਉਣੀ ਹੁੰਦੀ ਹੈ, ਉੱਥੇ ਅਕਾਲੀ, ਕਾਂਗਰਸੀ, ਆਮ ਪਾਰਟੀ, BJP ਦੇ ਡੱਬਾ ਦਿਸ ਜਾਂਦੇ ਆ, ਉੱਥੇ ਲੱਖਾ ਸਿਧਾਣੇ ਵਰਗੇ ਖਤਮ ਹੋ ਜਾਂਦੇ, ਯਾਨੀ ਕਿ ਉਹਨਾਂ ਨੂੰ ਦੱਸਣੋਂ ਹਟ ਜਾਂਦਾ, ਉਹਨੂੰ ਉਹ ਦੱਸਣ ਲੱਗਦਾ ਸਾਡੇ ਆਹ ਲੀਡਰ ਬੈਠੇ ਆ। ਤੇ ਜਦੋਂ ਉੱਧਰ ਵਾਪਸ ਮੁੜ ਕੇ ਵੋਟ ਪਾ ਕੇ ਫਿਰ lakha sidhana ਦਾ ਫਿਰ ਪਛਤਾਵੇ ਤੋਂ ਬਿਨਾਂ ਕੁਛ ਨਹੀਂ ਰਹਿੰਦਾ। ਇਸ ਵਾਸਤੇ ਜੋ ਵੀ ਸੇਵਾ ਕਰਦਾ, ਸੇਵਾ ਲੋਕ ਨਹੀਂ ਖੜਦੇ, ਨਾਲ ਖੜਦਾ ਚੰਗੇ ਮੱਤ ਵਾਲੇ ਪਾਸੇ ਜਾਂ ਉਹਨਾਂ ਨੂੰ, ਇਹਨਾਂ ਲੋਕਾਂ ਨੂੰ ਚੰਗੇ ਲੋਕਾਂ ਨੂੰ ਜਿਤਾਓ। ਜੇ ਆਪਾਂ ਆਮ ਪਾਰਟੀ ਦੀ ਗੱਲ ਕਰੀਏ, ਹੈ ਤਾਂ ਅਕਾਲੀ ਕਾਂਗਰਸ ਦੇ ਵਿੱਚ ਬੰਦੇ ਆਏ ਵੇ, ਜਿਵੇਂ ਆਪਣੇ ਇੱਥੇ ਹੋ ਗਿਆ, ਉਦੋਂ ਪਤਾ ਲੱਗਦਾ ਕਿੰਨੇ ਕਿੰਨੇ ਦਲ ਬਦਲ ਗਏ। ਇਹੀ ਜਿਵੇਂ ਤੁਸੀਂ ਗੱਲ ਕਰਕੇ ਹਟਿਆ ਸੀ, ਬਾਈ ਜੀ ਕਹਿ ਗਿਆ ਸੀਗਾ ਸਟੇਜ ਤੋਂ ਪਹਿਲਾਂ ਤਾਂ ਅਕਾਲੀ ਦਲ ਨੂੰ ਮਾੜਾ ਕਹੀ ਜਾਣਾ ਤੇ ਮੁੜ ਕੇ ਉਹਦੇ ਵਿੱਚ ਜਾ ਵੜਨਾ, ਫਿਰ ਅਕਾਲੀ ਦਲ ਦੇ ਵਿੱਚ ਹੁਣ ਆਮ ਪਾਰਟੀ ਨੂੰ ਮਾੜਾ ਕਹੀ, ਫਿਰ ਆਮ ਪਾਰਟੀ 'ਚ ਜਾ ਵੜਨਾ। ਅੱਜ ਉਹ ਆਮ ਪਾਰਟੀ ਨੂੰ ਮਾੜਾ ਕਹੂਗਾ, ਹੋ ਸਕਦਾ ਅਗਾਂਹ BJP ਜਾ ਵੜੇ ਨਾ। ਲੋਕ ਇਕੱਲੀ ਇਕੱਲੀ ਗੱਲ ਦਾ ਅਗਲੇ ਮੂਹਰੇ ਜਵਾਬ ਵੀਡੀਓ ਕੱਢ ਕੇ ਰੱਖ ਦਿੰਦੇ ਆ। ਜਿਵੇਂ ਅੱਜ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਨੇ ਸਾਨੂੰ ਗੱਲ ਕੀਤੀ ਹੈ, ਇਹਨੇ ਖੁਦ ਕਿਹਾ ਸੀਗਾ 14ਵਾਂ ਅਧਿਆਇ ਪੜ੍ਹੋ ਕਿ ਪ੍ਰਦੂਸ਼ਣ ਹੈ ਨੀਗਾ, ਕਿਸਾਨ ਤੇ ਤੁਸੀਂ ਜ਼ਬਰਦਸਤ ਕਰ ਰਹੇ ਆ। ਤੇ ਇਹੀ ਸਰਕਾਰਾਂ ਧੱਕੇ ਨਾਲ ਜਿਹੜੇ ਡੀਸੀਆਂ ਦਾ ਦਫ਼ਤਰਾਂ 'ਚ ਬਹਿ ਕੇ ਕੰਮ ਸੀਗਾ, ਜਿਹੜੇ ਤਹਿਸੀਲਦਾਰਾਂ ਦਾ ਦਫ਼ਤਰ 'ਚ ਬਹਿ ਕੇ ਕੰਮ ਸੀਗਾ, ਜਿਹੜੇ ਐਸਡੀਐਮ ਸਾਹਿਬ ਦਾ ਦਫ਼ਤਰਾਂ 'ਚ ਬਹਿ ਕੇ ਕੰਮ ਸੀਗਾ, ਜਿਵੇਂ ਆਪਣੇ ਡੀਐਸਪੀ ਸਾਹਿਬ ਹੋ ਗਏ, ਐਸਐਚਓ ਸਾਹਿਬ ਹੋ ਗਏ, ਇਹਨਾਂ ਥਾਣਿਆਂ 'ਚ ਕੰਮ ਸੀਗਾ, ਇਹਨਾਂ ਨੂੰ ਸਾਰਿਆਂ ਨੂੰ ਖੇਤਾਂ ਵੱਲ ਤੋਰਤਾ। ਪਰ ਜਿਹੜੇ ਕਿਸਾਨ ਆ, ਸਾਡੇ ਕਿਸਾਨ ਆ, ਅਸੀਂ ਪਹਿਲਾਂ ਵੀ ਤੁਹਾਡੇ ਚੈਨਲਾਂ ਰਾਹੀਂ ਅਸੀਂ ਸਟੇਜਾਂ ਕੀਤਾ, ਜਿਹੜੇ ਜੋ ਵੀ ਉੱਥੇ ਮੁਲਾਜ਼ਮ ਆਵੇ ਉਹਨਾਂ ਨੂੰ ਬਹਾਓ, ਉਹਨਾਂ ਨੂੰ ਚਾਹ ਪਾਣੀ ਪਿਆਓ, ਉਹਨਾਂ ਨੂੰ ਗੁਲਾਬ ਜਾਮਣਾ ਖਵਾਓ। ਮੇਰੇ ਕੋਲੇ ਆਏ ਵੀ ਸੀ, ਉਹਨਾਂ ਗੁਲਾਬ ਜਾਮਣਾ ਖਵਾਈਆਂ ਵੀ ਮੈਂ। ਉਹ ਇੱਕ ਸੀਗਾ ਕੋਈ ਜੇਈ ਸੀਗਾ, ਇਹ ਪ੍ਰਦੂਸ਼ਣ ਆ, ਇਹਨੂੰ ਅੱਗ ਬੰਦ ਕਰੋ, ਐਂ ਕਿਤੋਂ। ਮੈਂ ਕਿਹਾ ਦੱਸੋ ਕਿੱਥੇ ਪ੍ਰਦੂਸ਼ਣ ਹੈ? ਨਹੀਂ ਇਹਦਾ ਪ੍ਰਦੂਸ਼ਣ ਹੈ। ਮੈਂ ਦੱਸ ਕਿਹੜੇ ਥਾਂ ਲਿਖਿਆ, ਦੱਸ ਪ੍ਰਦੂਸ਼ਣ ਕੀ ਹੈ? ਮੈਂ ਕਿਹਾ ਜਿਹੜੀ ਫੈਕਟਰੀ ਲੱਗੀ ਪਈ ਉਹਦਾ ਪ੍ਰਦੂਸ਼ਣ ਨਹੀਂ, ਜਿਹੜੇ ਸਾਡੇ ਭੱਠਾ ਲੱਗਿਆ ਪਿਆ ਇਹਦਾ ਪ੍ਰਦੂਸ਼ਣ ਨਹੀਂ? ਇਹ ਮੈਂ ਕੀ ਇਹਦੀ ਧਾਰਾ ਕੀ ਕਹਿੰਦੀ ਆ ਉਸ 'ਚ, ਆਹ ਫੈਕਟਰੀ ਧਾਰਾ ਕੀ ਆਂਦੀ ਹੈ, ਉਹ 'ਚ 20 ਦੀ ਮੋਟਰ ਚਾਹੀਦੀ ਹੈ, ਜਿਹੜੇ ਜਿਹੜੇ ਭੱਠੇ ਵਾਲੇ ਲੱਗੇ ਪਈ ਆ ਉਹ ਤੁਹਾਡੇ। ਨਹੀਂ ਬਾਈ ਜੀ ਇਹ ਤਾਂ ਹੈਗਾ ਹੈਗਾ। ਮੈਂ ਤੁਸੀਂ ਕਾਹਦੇ ਜੇਈ ਆ? ਕਹਿੰਦਾ ਮੈਂ ਸੜਕ ਮਹਿਕਮੇ ਜੇਈ ਆ। ਮੈਂ ਦੱਸ ਕਿਹੜੀ ਗੱਲ ਤੇ ਮੇਰੇ ਕਰਨੇ ਟੇਬਲ ਤੇ ਕਰ। ਮੈਂ ਦੱਸ ਕਿਸਾਨ ਦਾ ਕਿਹੜਾ ਪ੍ਰਦੂਸ਼ਣ ਹੈ, ਦੱਸਦਾ ਕੋਈ ਮੈਂ ਤੈਨੂੰ ਪ੍ਰਦੂਸ਼ਣ? ਮੈਂ ਕਿਸਾਨ ਦਾ ਪ੍ਰਦੂਸ਼ਣ 8% ਹੈ। ਕਿਸਾਨ ਅਸੀਂ ਤਾਂ ਇਹ ਵੀ ਕਹਿਣੇ ਆ, ਅਸੀਂ ਖੇਤੀਬਾੜੀ ਮੰਤਰੀ ਸਾਹਿਬ ਨੂੰ ਕਿਹਾ, ਭਗਵੰਤ ਮਾਨ ਜੀ ਨੂੰ ਕਿਹਾ, ਸੈਂਟਰ ਸਰਕਾਰ ਨੂੰ ਵੀ ਕਹਿਣੇ ਆ ਵੀ ਸਾਡੇ ਝੋਨਾ ਸਾਡੀ ਫਸਲ ਨਹੀਂ, ਇਹ ਬੰਦ ਕੀਤੀ ਜਾਵੇ। ਜਿਹੜੀ ਸਾਡਾ ਦੂਜੀ ਚੀਜ਼ਾਂ ਤੇ ਐਮਐਸਪੀ ਕੀਤੀ ਜਾਵੇ, ਨਾਲ ਸਾਡੇ ਕਿਸਾਨ ਖੁਸ਼ ਹੋਣ ਤੇ ਨਾਲੇ ਉਹ ਖੁਸ਼ ਹੋਣ।
ਅੱਛਾ, ਕਾਲੇ ਪਾਣੀਆਂ ਦੇ ਮੋਰਚੇ ਦੇ ਸੰਬੰਧ 'ਚ ਤੁਸੀਂ ਪੰਜਾਬ ਵਾਸੀਆਂ ਨੂੰ ਕੀ ਕਹਿਣਾ ਚਾਹੋਗੇ?
ਕਾਲੇ ਪਾਣੀਆਂ ਦੇ ਮੋਰਚੇ ਅਸੀਂ ਕਹਿੰਦੇ ਹਾਂ, ਜਿੰਨੀਆਂ ਵੀ ਫੈਕਟਰੀਆਂ ਦੇ ਮਾਲਕ ਆ, ਵੱਡੇ ਵੱਡੀਆਂ ਫੈਕਟਰੀਆਂ ਲਾਈ ਬੈਠੇ ਆ, ਕਾਰਖਾਨੇ ਲਾਈ ਬੈਠੇ ਆ, ਚਲਾਓ ਜੀ ਸਦਕੇ ਚਲਾਓ, ਪੈਸਾ ਕਮਾਓ ਜੀ ਸਦਕੇ ਕਮਾਓ, ਪਰ ਇੱਕ ਚੀਜ਼ ਦਾ ਧਿਆਨ ਰੱਖ ਲਓ, ਆਪਦੇ ਪੁੱਤ ਪੋਤਰੇ ਕੰਨੀ ਦੇਖ ਕੇ ਚਲਾਓ ਵੀ ਅਸੀਂ ਇਹਨਾਂ ਨੂੰ ਕਮਾ ਕੇ ਜਾਣਾ ਨਾ, ਤੇ ਗਾਂਹ ਵੀ ਕਿਸੇ ਦੇ ਪੁੱਤ ਪੋਤਰੇ ਬੈਠੇ ਆ ਜਿਨ੍ਹਾਂ ਨੂੰ ਕਾਲਾ ਪਾਣੀ ਜਾਂ ਤੁਸੀਂ ਜ਼ਹਿਰੀਲਾ ਪਾਣੀ ਪਿਆਉਂਗੇ, ਇਹਨਾਂ ਨੂੰ ਪਾਣੀ ਦਾ ਟ੍ਰਿਬਿਊਨਲ ਕਰਕੇ ਉਹਨੂੰ ਸਾਫ਼ ਕਰਕੇ ਨਹਿਰਾਂ 'ਚ ਖੇਤਾਂ 'ਚ ਸੁੱਟੋ, ਆਪਦੇ ਫੈਕਟਰੀਆਂ ਜੀ ਸਦਕੇ ਜਾਓ, ਤੁਹਾਨੂੰ ਵੱਡੇ ਵੱਡੇ ਆਮਦਨਾਂ ਹੋਣ ਤੇ ਪਰ ਆਸੇ ਪਾਸੇ ਲੋਕਾਂ ਦਾ ਜਿਨ੍ਹਾਂ ਤੇ ਫੈਕਟਰੀਆਂ ਚੱਲਣੀਆਂ, ਜਿਨ੍ਹਾਂ ਨਾਲ ਚੱਲਣੀਆਂ, ਜਿਨ੍ਹਾਂ ਚਲਾਉਣੀਆਂ ਆ ਕੇ ਜਿਹੜੇ ਆ ਨਵੀਂ ਪੀੜ੍ਹੀਆਂ ਨੇ ਚਲਾਉਣੀਆਂ, ਉਹਨਾਂ ਕੰਨੀ ਧਿਆਨ ਦੇਖ ਕੇ ਚਲਾਓ। ਉਹਨਾਂ ਵੀ ਇਹ ਚੀਜ਼ ਵੱਲ ਧਿਆਨ ਦਿਓ।